ਰੁਕੋ, ਰੁਕੋ, ਰੁਕੋ ਦੋਸਤੋ, ਮੈਂ ਤੁਹਾਨੂੰ ਇੱਕ ਬਹੁਤ ਵੱਡਾ ਸੀਕ੍ਰੇਟ ਦੱਸਣ ਵਾਲਾ ਲਾ ਆਫ ਅਟਰੈਕਸ਼ਨ ਦੇ ਵਿੱਚ ਕਿੱਦਾਂ ਤੁਸੀਂ ਚੀਜ਼ ਨੂੰ ਅਚੀਵ ਕਰ ਸਕਦੇ ਹੋ। ਮੈਂ ਹਮੇਸ਼ਾ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਦਾ ਰਹਿਣਾ ਕਿ ਲਾ ਆਫ ਅਟਰੈਕਸ਼ਨ ਬਹੁਤ ਪਾਵਰਫੁਲ ਚੀਜ਼ ਆ ਗਈ, ਕਿਉਂਕਿ ਦੋਸਤੋ, ਦੋ ਹਜ਼ਾਰ ਚੌਵੀ ਦੇ ਵਿੱਚ ਨਾ ਮੈਂ ਮਹਿੰਦਰਾ ਦੀ ਇੱਕ ਥਾਰ ਰੌਕਸ ਗੱਡੀ ਸੀ, ਉਹਨੂੰ ਮੈਂ ਟੈਸਟ ਡਰਾਈਵ ਕੀਤਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਮੈਂ ਉਸੇ ਗੱਡੀ ਦੇ ਵਿੱਚ ਬੈਠਾ ਜਿਹਨੂੰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਟੈਸਟ ਡਰਾਈਵ ਕੀਤਾ ਸੀਗਾ, ਅੱਜ ਤੋਂ ਇੱਕ ਸਾਲ ਪਹਿਲਾਂ। ਇੱਕ ਚੀਜ਼ ਸੋਚੋ ਕਿ ਉਹਨੂੰ ਮੈਂ ਫੀਲ ਕਰ ਲਿਆ ਸੀ ਕਿ ਮੈਂ ਇਹ ਗੱਡੀ ਨੂੰ ਲੈ ਕੇ ਹੀ ਆਉਣਾਗਾ ਤੇ ਅੱਜ ਮੈਂ ਉਹ ਗੱਡੀ ਦੇ ਵਿੱਚ ਬੈਠਾਂਗਾ। ਹਮੇਸ਼ਾ ਮੈਂ ਸੋਚਦਾ ਰਹਿਣਾ ਹੁੰਨਾਗਾ ਵੀ ਕਿਹੜੇ ਕਿਹੜੇ ਗੀਤ ਲਾਉਣੇ ਆ ਜਦੋਂ ਮੈਂ ਉਹ ਗੱਡੀ ਲੈ ਕੇ ਆਵਾਂ। ਤੇ ਮੇਰੇ ਕੋਲੇ ਬੁਲਟ ਵੀ ਆ, ਠੀਕ ਹੈ। ਮੇਰੀ ਪਹਿਲੀ ਅਚੀਵਮੈਂਟ ਆਪਣੀ ਲਾਈਫ ਦੇ ਵਿੱਚ ਜੋ ਮੈਂ ਖੁਦ ਦੀ ਕਮਾਈ ਨਾਲ ਲਿਆ ਸੀ, ਉਹ ਬੁਲਟ, ਤੇ ਸੈਕੰਡ ਮੇਰੀ ਖੁਦ ਦੀ ਕਮਾਈ ਨਾਲ ਜੋ ਮੈਂ ਲੈਤੀ ਆ, ਉਹ ਥਾਰ ਰੌਕਸ ਲੈਤੀ ਆ। ਦੋਸਤੋ, ਇਹ ਹੈਗਾ ਤੁਹਾਡਾ ਵਿਸ਼ਵਾਸ, ਤੁਸੀਂ ਕਿੰਨੀ ਸਿੱਦਤ ਨਾਲ ਕਿਸ ਚੀਜ਼ ਨੂੰ ਚਾਹੁੰਦੇ ਹੋ। ਬਹੁਤ ਸਾਰੇ ਪਰਸਨ ਕਹਿਣ ਲੱਗ ਜਾਂਦੇ ਨੇ, ਸਰ, ਲਾ ਆਫ ਅਟਰੈਕਸ਼ਨ ਅਸੀਂ ਵੀ ਕਰਦੇ ਹਾਂ, ਪਰ ਉਹ ਟਾਈਮ ਨੂੰ ਫਿਕਸਿੰਗ ਮੰਨਣ ਲੱਗ ਜਾਂਦੇ ਨੇ ਕਿ ਵੀ ਛੇ ਮਹੀਨਿਆਂ 'ਚ ਉਹ ਚੀਜ਼ ਮਿਲ ਜੇ ਸਾਨੂੰ, ਤਿੰਨ ਮਹੀਨਿਆਂ 'ਚ ਮਿਲ ਜੇ, ਬਟ ਇਹਦਾ ਕੋਈ ਟਾਈਮ ਨਹੀਂ। ਲਾ ਆਫ ਅਟਰੈਕਸ਼ਨ ਕਿੰਨੀ ਸਿੱਦਤ ਨਾਲ ਕਰ ਰਹੇ ਹੋ, ਕਿੰਨੇ ਫੋਕਸ ਨਾਲ ਕਰ ਰਹੇ ਹੋ, ਉਹ ਚੀਜ਼ ਡਿਸਾਈਡ ਕਰੂਗੀ ਕਿ ਤੁਹਾਨੂੰ ਕਿੰਨੀ ਜਲਦੀ ਉਹ ਚੀਜ਼ ਮਿਲਣੀ ਹੈ।